ਕਿਤੇ ਤੁਸੀਂ ਤਾਂ ਨਹੀਂ ਆਪਣੇ ਨਾਂ ਦਾ ਲੋਨ ਕਿਸੇ ਨੂੰ ਗੱਡੀ ਦੇ ਰਹੇ? ਸਾਵਧਾਨ ਹੋ ਜਾਓ, ਇਹ ਅਣਗਹਿਲੀ ਤੁਹਾਨੂੰ ਕੰਗਾਲ ਕਰ ਸਕਦੀ ਆ। ਤੁਹਾਡਾ ਘਰ ਬਾਰ, ਤੁਹਾਡਾ ਸਾਈਕਲ, ਸਕੂਟਰ, ਤੁਹਾਡਾ ਪ੍ਰਾਪਰਟੀ, ਤੁਹਾਡੇ ਬੱਚੇ, ਤੁਹਾਡੇ ਸਾਰੀ ਫੈਮਿਲੀ ਡਿਪਰੈਸ਼ਨ 'ਚ ਜਾ ਸਕਦੇ ਆ। ਤੁਸੀਂ ਆਪਣੇ ਹਰ ਇੱਕ ਕਾਰੋਬਾਰ ਤੋਂ ਹੱਥ ਧੋ ਸਕਦੇ ਆ। ਵੀਡੀਓ ਨੂੰ ਪੂਰੀ ਦੇਖ ਲਿਓ। ਤੇ ਮੇਰਾ ਨਾਮ ਹੈ ਗੁਰਪ੍ਰੀਤ ਸਿੰਘ ਲਾਦੜਾ ਤੇ ਇੱਕ ਟਰੱਕ ਓਨਰ ਤੇ ਟਰੱਕ ਡਰਾਈਵਰ ਹੋਣ ਦੇ ਨਾਤੇ ਸਾਰੇ ਟਰੱਕ ਡਰਾਈਵਰ ਭਰਾਵਾਂ ਨੂੰ ਅਗਾਹ ਕਰ ਰਿਹਾ ਇਸ ਵੀਡੀਓ ਰਾਹੀਂ। ਸਤਿ ਸ਼੍ਰੀ ਅਕਾਲ ਸਾਰੇ ਟਰੱਕ ਡਰਾਈਵਰ ਭਰਾਵਾਂ ਨੂੰ, ਟਰੱਕ ਆਪਰੇਟਰ ਤੇ ਟਰੱਕ ਓਨਰ ਨੂੰ। ਆਪਣੇ ਨਾਂ ਦਾ ਲੱਗਾ ਲੋਨ ਕਿਸੇ ਨਾਂ ਗੱਡੀ ਕਰਕੇ ਕਿਸੇ ਨੂੰ ਗੱਡੀ ਦੇ ਕੇ ਵੀ ਲੈ ਭਰਾ ਤੂੰ ਚਲਾ, ਵੀ ਆਪੇ ਚਲਾਊਗਾ, ਆਪੇ ਕਿਸ਼ਤਾਂ ਲਾਊਗਾ ਤੇ ਮੈਂ ਫ੍ਰੀ ਹਾਂ। ਤੁਸੀਂ ਭਾਜੀ ਫ੍ਰੀ ਨਹੀਂ ਹੋ। ਕਿਸੇ ਬੰਦੇ ਨੇ ਨਵੀਂ ਗੱਡੀ ਲੈ ਕੇ ਸੋਲਾਂ ਲੱਖ ਰੁਪਈਏ ਦਾ ਲੋਨ ਕਰਾ ਕੇ ਤਾਂ ਹੁਣ ਉਹ ਚੁਤਾਲੀ ਲੱਖ ਰੁਪਈਆ ਬਣ ਗਿਆ ਭਾਜੀ, ਚੁਤਾਲੀ ਲੱਖ। ਤੁਸੀਂ ਹੈਰਾਨ ਪਰੇਸ਼ਾਨ ਹੋਵੋਗੇ ਪੂਰੀ ਗੱਲਬਾਤ ਸੁਣ ਕੇ। ਚੁਤਾਲੀ ਲੱਖ ਰੁਪਈਆ ਕੰਪਨੀ ਨੇ ਡਿਮਾਂਡ ਕਰ ਦਿੱਤੀ ਆ ਡਰਾਈਵਰ ਦੇ ਕੋਲੋਂ। ਡਰਾਈਵਰ ਦਾ ਕਹਿਣਾ ਆ ਕਿ ਮੈਂ ਗੱਡੀ ਕਢਾ ਕੇ ਦੋ ਕਿਸ਼ਤਾਂ ਲਾ ਕੇ ਹੋ ਗਿਆ ਬਿਮਾਰ, ਮੈਂ ਮੰਜੇ ਤੇ ਪੈ ਗਿਆ, ਸੀਰੀਅਸ ਹੋ ਗਿਆ, ਮੇਰੇ ਕੋਲ ਗੱਡੀ ਦੀਆਂ ਕਿਸ਼ਤਾਂ ਟੁੱਟ ਗਈਆਂ, ਗੱਡੀ ਖੜ੍ਹ ਗਈ। ਮੈਨੇਜਰ ਨੇ ਉਹਨੂੰ ਕਿਹਾ ਵੀ ਕੰਪਨੀ ਨੂੰ ਗੱਡੀ ਦੀਆਂ ਕਿਸ਼ਤਾਂ ਤਾਰ। ਉਹਨੇ ਆਪਣੀ ਬਿਮਾਰੀ ਦਾ ਹਵਾਲਾ ਦਿੱਤਾ ਕਿ ਮੈਂ ਬਾਈ ਜੀ ਬਿਮਾਰ ਆ, ਮੈਂ ਅਸਮਰੱਥ ਹਾਂ ਕਿਸ਼ਤਾਂ ਦੇਣ ਤੋਂ। ਮੈਨੇਜਰ ਨੇ ਉਹਦੇ ਕੋਲੋਂ ਥੋੜ੍ਹੇ ਬਹੁਤੇ ਕੋਈ ਕਾਗਜ਼ ਕੁਗਜ਼ ਸਾਈਨ ਮਾੜੇ ਮੋਟੇ ਕਰਾ ਕੇ ਤੇ ਗੱਡੀ ਆਪਣੇ ਕਿਸੇ ਚਾਹੁਣ ਵਾਲੇ ਨੂੰ ਦੇ ਦਿੱਤੀ। ਜਿੱਦਾਂ ਕਿ ਬਾਕੀ ਆਪਣੇ ਇੱਧਰ ਓਨਰ ਟਰੱਕ ਡਰਾਈਵਰ ਹੈਗੇ ਆ, ਜਿਨ੍ਹਾਂ ਕੋਲ ਤਾਂ ਦੋ ਸੌ, ਤਿੰਨ ਸੌ ਗੱਡੀ, ਸੌ ਗੱਡੀ, ਪੰਜਾਹ ਗੱਡੀ ਹੈਗੀ ਆ, ਸੈਟਲਮੈਂਟ ਹੋ ਜਾਂਦੀ ਹੈ। ਬਹੁਤ ਬੰਦੇ ਭੇਤੀ ਆ। ਸੈਟਲਮੈਂਟ ਆਪਣੀ ਕਰਕੇ ਅਗਲੇ ਨੇ ਆਪਣੇ ਕਿਸੇ ਨੋਨ ਨੂੰ ਗੱਡੀ ਦੇ ਦਿੱਤੀ, ਉਹਨਾਂ ਨੇ ਕਿਸ਼ਤਾਂ ਨਹੀਂ ਤਾਰੀਆਂ। ਇਹ ਬੰਦਾ ਹੋ ਗਿਆ ਫ੍ਰੀ। ਗੱਡੀ ਦੇ ਕੇ ਲੱਖ ਖੰਡ ਰੁਪਈਆ ਤਾਰ ਕੇ ਇਹ ਬੰਦਾ ਹੋ ਗਿਆ ਫ੍ਰੀ ਵੀ ਗੱਡੀ ਗਈ, ਵੀ ਮੈਂ ਕਿਸ਼ਤਾਂ ਤੋਂ ਫ੍ਰੀ ਹਾਂ। ਗੱਡੀ ਇਹਦੇ ਨਾਲ ਹੀ ਚੱਲਦੀ, ਲੋਨ ਇਹਦੇ ਨਾਂ ਹੀ ਬੋਲਦਾ। ਆਪਣਾ ਲੋਨ ਕਦੀ ਵੀ ਭਾਈ ਲੱਗਾ ਲੋਨ ਨਾ ਤਾਂ ਗੱਡੀ ਲਓ ਤੇ ਨਾ ਗੱਡੀ ਦਿਓ। ਹਾਲੇ ਵੀ ਸੱਤਰ ਪਝੱਤਰ ਪਰਸੈਂਟ ਮਾਰਕੀਟ ਦੇ ਵਿੱਚ ਲੱਗੇ ਲੋਨ ਵਾਲੀਆਂ ਗੱਡੀਆਂ ਚੱਲਦੀਆਂ। ਕੋਈ ਬੰਦਾ ਆਪ ਮਾਲਕ ਗੁਹਾਟੀ ਤੁਰਿਆ ਫਿਰਦਾ ਆ। ਇੱਥੇ ਸਾਡਾ ਇੱਕ ਸੱਜਣਾ ਮਾਲਕ ਗੁਹਾਟੀ ਆ, ਆਪ ਅਟਾਰਨੀ ਲੈ ਕੇ ਗੱਡੀ ਦੀਆਂ ਕਿਸ਼ਤਾਂ ਤਾਰੀ ਜਾਂਦਾ ਆ। ਹਾਂ, ਸੌ ਚੋਂ ਇੱਕ ਬੰਦਾ ਤਾਰੀ ਜਾਂਦਾ ਕਿਸ਼ਤ ਤਾਂ ਉਹ ਵੀ ਸੇਫ ਤੇ ਉਹ ਵੀ ਸੇਫ, ਤੇ ਜਿਹੜਾ ਨਹੀਂ ਤਾਰਦਾ, ਜਿਹੜਾ ਤੋੜਦਾ, ਉਹ ਉਹ ਵਿਆਜ ਕਿੱਥੇ ਜਾਊਗਾ? ਆਪਾਂ ਵੀਡੀਓ ਪੰਜ ਮਿੰਟ ਦੀ ਬਣਾਉਣੀ ਆ ਤੇ ਗੱਲ ਖਤਮ ਕਰਨੀ ਆ। ਸ਼ੇਅਰ ਇਹਨੂੰ ਕਰ ਦਿਓ ਵੱਧ ਤੋਂ ਵੱਧ ਕਿ ਜਿਹੜੇ ਬੰਦੇ ਨਵੇਂ ਇਸ ਲਾਈਨ ਦੇ ਵਿੱਚ ਹੈਗੇ ਆ, ਟਰੱਕਿੰਗ ਲਾਈਨ ਦੇ ਵਿੱਚ, ਜਿਨ੍ਹਾਂ ਨੂੰ ਲੋਨ ਬਾਰੇ ਪਤਾ ਹੀ ਕੁਛ ਨਹੀਂ ਆ, ਦੇਣ ਬਾਰੇ, ਲੈਣ ਬਾਰੇ, ਲਿਖਣ ਬਾਰੇ, ਪੜ੍ਹਨ ਬਾਰੇ, ਸਾਈਨ, ਫਾਈਲ, ਇਹ ਵੋ, ਅਪਰੂਵਲ ਬਾਰੇ ਕਿਸੇ ਨੂੰ ਪਤਾ ਹੀ ਨਹੀਂ ਉਹ ਕਿਹੜੇ ਦੇ ਇਹਦੇ ਵਿੱਚ ਝੋਲ ਆ ਯਾਰ। ਇੰਨੇ ਕੁ ਝੋਲ ਆ ਨਾ ਲੋਨ ਦੇ ਵਿੱਚ, ਬੰਦਾ ਚੰਗਾ ਭਲਾ ਵੀ ਬੰਦਾ ਪਜਲ ਹੋ ਜਾਂਦਾ ਆ।
ਚਾਰ ਸਾਲ ਬਾਅਦ ਬੰਦੇ ਨੂੰ ਪਤਾ ਲੱਗਦਾ ਹੈ ਕਿ ਚੁਤਾਲੀ ਲੱਖ ਰੁਪਈਆ ਬਣ ਗਿਆ ਮੇਰੇ ਨਾਂ ਤੇ, ਮੇਰੀ ਗੱਡੀ ਦਾ ਕਮਰਸ਼ੀਅਲ ਦਾ ਚੁਤਾਲੀ ਲੱਖ ਰੁਪਈਆ ਬਣ ਗਿਆ, ਸੋਲਾਂ ਲੱਖ ਦਾ। ਕਰੋਨਾ ਦੇ ਵਿੱਚ ਗੱਡੀ ਗਈ ਸੀ, ਉਹਨਾਂ ਨੇ ਕੋਈ ਲਿਆ ਨਹੀਂ, ਕੁਛ ਦਿੱਤਾ ਨਹੀਂ। ਹੁਣ ਮੈਨੇਜਰ ਦੀ ਮਿਲੀ ਭੁਗਤ ਲਾ ਲਓ ਤੇ ਜਾਂ ਅਬੋਹਰ ਵਾਲਿਆਂ ਦੀ ਲਾ ਲਓ, ਜਿਨ੍ਹਾਂ ਨੇ ਗੱਡੀ ਬੰਦੇ ਤੋਂ ਲਈ ਸੀ। ਮੈਂ YouTube ਤੇ ਸੁਣ ਰਿਹਾ ਸੀ, ਕਿਸੇ ਦੇ ਚੈਨਲ ਤੇ ਪਈ ਆ ਉਹ ਗੱਲਬਾਤ ਹੋ ਰਹੀ ਆ ਆਪਸ ਵਿੱਚ ਤੇ ਗੱਲ ਕਰ ਰਿਹਾ ਬੰਦਾ। ਉਹ ਬੰਦਾ ਇੰਨਾ ਕੁ ਪਜ਼ਲ ਹੋਇਆ ਪਿਆ ਆ ਓਨਰ ਟਰੱਕ ਦਾ, ਤੁਹਾਨੂੰ ਸਮਝ ਨਹੀਂ ਆਉਂਦੀ ਮੈਂ ਕਰਨਾ ਕੀ ਆ ਹੁਣ, ਮੈਂ ਕਿੱਧਰ ਜਾਵਾਂ। ਔਜਲਾ ਟਰਾਂਸਪੋਰਟ ਨੂੰ ਫੋਨ ਲਾ ਕੇ ਗੱਲ ਕਰ ਰਿਹਾ, ਔਜਲਾ ਬਾਈ ਵੀ ਅੱਗਿਓਂ ਸਮਝਾ ਰਿਹਾ ਇੱਦਾਂ ਕਰ ਤੇ ਉੱਦਾਂ ਕਰ। ਔਜਲੇ ਬਾਈ ਨੂੰ ਵੀ ਚਾਹੀਦਾ ਕਿ ਚਾਰ ਬੰਦੇ ਬੁਲਾ ਕੇ ਮੈਨੇਜਰ ਫੜੋ, ਮੈਨੇਜਰ ਤੇ ਪਰਚਾ ਦਰਜ ਕਰਾਓ ਵੀ ਮੈਨੇਜਰ ਸਾਹਿਬ ਗੱਡੀ ਕਿੱਥੇ ਗਈ, ਕਿੱਦਾਂ ਗਈ ਤੇ ਕਿਉਂ ਗਈ। ਉਹਨਾਂ ਨੇ ਕਰੋਨਾ ਦੇ ਵਿੱਚ ਗੱਡੀ ਦੀ ਕਿਸ਼ਤ ਕੋਈ ਨਹੀਂ ਤਾਰੀ ਤੇ ਗੱਡੀ ਦੇ ਵਿੱਚ ਸ਼ਰਾਬ ਲੱਦ ਕੇ ਫਰਾਰ ਹੋ ਗਏ ਬਿਹਾਰ ਨੂੰ, ਯੂਪੀ ਦੇ ਵਿੱਚ ਯੂਪੀ ਦੇ ਵਿੱਚ ਸ਼ਰਾਬ ਲੱਦ ਕੇ ਲੈ ਕੇ ਗੱਡੀ ਯੂਪੀ ਦੇ ਵਿੱਚ ਸ਼ਰਾਬ ਦੇ ਕੇਸ ਦੇ ਵਿੱਚ ਫੜੀ ਖੜ੍ਹੀ ਆ। ਤਿੰਨ ਸਾਲ ਦੀ ਖੜ੍ਹੀ ਆ, ਦੋ ਸਾਲ ਦੀ ਖੜ੍ਹੀ ਆ, ਕੋਈ ਪਤਾ ਨਹੀਂ ਗੱਡੀ ਗਲੀ ਆ ਸੜੀ ਆ। ਡਰਾਈਵਰ ਦਾ ਕਹਿਣਾ ਵੀ ਮੈਂ ਉੱਥੇ ਜਾ ਕੇ ਵੀ ਆਇਆ, ਓਨਰ ਦਾ ਕਹਿਣਾ ਵੀ ਮੈਂ ਜਾ ਕੇ ਆਇਆ ਗੱਡੀ ਕੋਲ, ਗੱਡੀ ਉੱਥੇ ਥਾਣੇ ਫਲਾਣੇ ਫਲਾਣੇ ਥਾਂ ਖੜ੍ਹੀ ਆ। ਚੁਤਾਲੀ ਲੱਖ ਰੁਪਈਆ ਕੰਪਨੀ ਮੰਗਦੀ ਵੀਰ ਤੈਨੂੰ, ਇਹ ਚੁਤਾਲੀ ਲੱਖ ਰੁਪਈਆ ਹੱਸ ਕੇ ਦੇ ਜਾਂ ਰੋ ਕੇ ਦੇ, ਇਹਦਾ ਕੰਪਨਸੇਸ਼ਨ ਹੋ ਜੂਗੀ ਸ਼ਾਇਦ, ਕਿੰਨੇ ਬਣਨੇ ਕਿੰਨੇ ਨਹੀਂ, ਇਹ ਪੈਸਾ ਕੰਪਨੀ ਨਾਲ ਮੱਥਾ ਤਾਂ ਲਾਉਣਾ ਹੀ ਪੈਣਾ ਬਾਈ। ਬਾਕੀ ਜਿਹੜੇ ਅਬੋਹਰ ਵਾਲੇ ਬੰਦਿਆਂ ਨੇ ਗੱਡੀ ਲਈ ਆ ਵੀ ਤੁਸੀਂ ਬਹੁਤ ਮਾੜੀ ਕੀਤੀ ਬਾਈ ਉਸ ਬੰਦੇ ਨਾਲ, ਤੁਸੀਂ ਉਹਦੀ ਗੱਡੀ ਜਿਹੜਾ ਲੋਨ ਰਲ ਮਿਲ ਕੇ ਉਹਦੇ ਨਾਲ ਤਾਰ ਦਿਓ ਤੇ ਉਹ ਬੰਦਾ ਫਰੀ ਹੋਵੇ। ਬਹੁਤ ਬੁਰੇ ਹਾਲਾਤ ਆ, ਲੱਗਾ ਲੋਨ ਨਾ ਦਿਓ ਬਾਈ ਆਪਣੀ ਗੱਡੀ। ਆਪਾਂ ਤਾਂ ਇਹੀ ਕਹਿੰਦੇ ਆ ਵੀ ਆਪਣੇ ਨਾਂ 'ਤੇ ਲੱਗਾ ਲੋਨ ਨਾ ਦਿਓ ਕਿਸੇ ਨੂੰ ਵੀ, ਕਿੱਡਾ ਵੀ ਨੋਨ ਕਿਆ ਨਾ ਹੋਵੇ। ਆਪਣੇ ਕੋਲ ਪਹਿਲਾਂ ਇੱਕ ਗਿਆਰਾਂ ਸੌ ਨੌ ਹੈ ਅਤੇ ਇੱਕ ਅਸੀਂ ਗਾਰੰਟੀ ਚਾਹੁੰਦੀ ਆ, ਕੋਈ ਬੰਦਾ ਵੀ ਗਾਰੰਟੀ ਨਹੀਂ ਪਾਉਣ ਨੂੰ ਤਿਆਰ ਹੈਗਾ ਗੱਡੀ ਦੀ, ਹਾਲਾਂਕਿ ਅਸੀਂ ਗਾਰੰਟੀਆਂ ਪਾਈਆਂ ਆ। ਮੈਂ ਸਿਬਲ ਚੈੱਕ ਔਨਲਾਈਨ ਮੇਰਾ ਜਿਹੜਾ ਮਰਜ਼ੀ ਟਰੱਕ ਡਰਾਈਵਰ ਭਰਾ ਕਰ ਸਕਦਾ, ਮੇਰੀ ਟਰੈਕਟਰ ਨੂੰ ਗਾਰੰਟੀਆਂ, ਟਰੱਕ ਨੂੰ ਗਾਰੰਟੀਆਂ, ਚਾਰ ਸੌ ਸੱਤ ਨੂੰ ਗਾਰੰਟੀ, ਬਾਈ ਫੁੱਟੀਆਂ ਦੋ ਨੂੰ ਗਾਰੰਟੀਆਂ, ਮੈਂ ਗਾਰੰਟੀਆਂ ਲਾਈਆਂ ਆ। ਪਰ ਅਸੀਂ ਜਦੋਂ ਚੀਜ਼ ਲੈਣੀ ਆ ਕੋਈ ਗਾਰੰਟੀ ਨਹੀਂ ਬੰਦਾ ਪਾ ਰਿਹਾ, ਸਾਰੇ ਡਰਦੇ। ਕਿਉਂ? ਇਸੇ ਵਜ੍ਹਾ ਤੋਂ ਵੀ ਮੈਂ ਤੋੜਤੀ ਜਾਂ ਉਹਨੇ ਤੋੜਤੀ। ਪਰ ਆਪਾਂ ਨਹੀਂ ਡਰਦੇ, ਅਸੀਂ ਕਿਸੇ ਨੇ ਤੋੜਦਾ ਤੋੜੀ ਜਾਵੇ ਵਾਰ, ਆਪਾਂ ਐਫੀਡੇਵਿਟ ਸਟਾਮ ਲਿਖਾਓ ਆਪਣਾ ਵੀ ਜੇ ਬੰਦਾ ਕਿਸ਼ਤ ਨਹੀਂ ਦੇ ਰਿਹਾ, ਗੱਡੀ ਮੈਂ ਦਿੰਦਾ ਕਿਸ਼ਤਾਂ, ਮੇਰੀ ਗੱਡੀ ਘਰ ਖੜ੍ਹਾ ਕਰੋ, ਲੋਨ ਮੇਰੇ ਨਾਲ ਟ੍ਰਾਂਸਫਰ ਕਰੋ, ਗੱਲ ਖਤਮ, that's it. ਠੀਕ ਹੈ, ਇਹੀ ਮੇਰਾ ਭਰਾ ਆਪਾਂ ਤਾਂ ਬੇਨਤੀ ਕਰਦੇ ਹਾਂ ਕਿ ਆਪਣੇ ਨਾਂ ਦਾ ਲੋਨ ਕਿਸੇ ਨੂੰ ਗੱਡੀ ਨਾ ਦਿਓ, ਫਾਰਮ ਸਾਈਨ ਕਰਕੇ ਦਿਓ ਅਗਲੇ ਨੂੰ, ਕਹੋ ਭਾਈ ਦਸ ਬਾਰਾਂ ਹਜ਼ਾਰ ਰੁਪਈਆ ਫੀਸ ਜਿਹੜੀ ਆ ਜਮ੍ਹਾਂ ਕਰਾ, ਆਰ ਟੀ ਏ ਸਰੈਂਡਰ ਕਰ, ਆਰ ਸੀ ਪੇਪਰ ਸਰੈਂਡਰ ਕਰ ਅਤੇ ਆਪਣੇ ਨਾਂ ਗੱਡੀ ਕਰ, ਤੂੰ ਜਾਣੇ ਤੇਰਾ ਕੰਮ ਜਾਣੇ। ਆਪਣੇ ਲੋਨ, ਆਪਣਾ ਲੱਗਾ ਲੋਨ ਕਿਸੇ ਨੂੰ ਨਾ ਦਿਓ, ਬਸ ਗੱਲ ਖਤਮ। ਸਤਿ ਸ਼੍ਰੀ ਅਕਾਲ। ਅਤੇ ਇਹਨੂੰ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ ਤਾਂ ਜੋ ਕਿ ਅੱਗੇ ਵੀ ਭਰਾਵਾਂ ਨੂੰ ਪਤਾ ਲੱਗ ਸਕੇ ਵੀ ਲੱਗੇ ਲੋਨ ਦਾ ਕਿੱਡਾ ਵੱਡਾ ਰੌਲਾ ਆ।